ਹਾਂਜੀ ਮਾਸਟਰ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਤੌਰ ਦੇ ਉੱਤੇ ਤੁਸੀਂ ਸੀਨੀਅਰ ਆਗੂ ਹੋ ਅਤੇ ਇਲਾਕੇ ਦੇ ਵਿੱਚ ਬਹੁਤ ਹੀ ਕੰਮ ਜਿਹੜੇ ਨੇ ਤੁਸੀਂ ਆਪਣੇ ਹੱਥੀਂ ਕਰਵਾਏ ਨੇ, ਤੇ ਕਿਸ ਤਰ੍ਹਾਂ ਦਾ ਰਿਹਾ 2023 ਤੇ ਆਉਣ ਵਾਲੇ ਸਾਲ ਦੇ ਵਿੱਚ ਕੀ ਪ੍ਰਾਪਤੀਆਂ ਜਿਹੜੀਆਂ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਕਰੇਗੀ?
ਤੁਹਾਡੇ ਚੈਨਲ ਦਾ ਮੇਰੇ ਤੱਕ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। 2023 ਆਮ ਆਦਮੀ ਪਾਰਟੀ ਲਈ ਬਹੁਤ ਸੁਨਹਿਰਾ ਸਾਲ ਸੀ, ਕਿਉਂਕਿ ਪਿਛਲੀ ਸਰਕਾਰ ਨੇ ਕੋਈ ਕੰਮ 38 ਨੰਬਰ ਵਾਰਡ ਦਾ ਕੋਈ ਨਹੀਂ ਸੀ ਕੀਤਾ, ਜਿਵੇਂ ਨਾ ਕੋਈ ਗਲੀ, ਨਾ ਕੋਈ ਸੜਕ, ਨਾ ਸਟਰੀਟ ਲਾਈਟ, ਕੁਝ ਵੀ ਨਹੀਂ, ਸਾਰੀ ਖਾਲੀ ਪਈ ਸੀ। ਤੇ ਸਾਡੀ ਸਰਕਾਰ ਨੇ ਸਭ ਤੋਂ ਪਹਿਲਾਂ ਕੰਮ ਮੇਰੀ 38 ਨੰਬਰ ਵਾਰਡ ਦਾ ਇਹ ਕੀਤਾ ਭਈ ਰੇਲਵੇ ਫਾਟਕ ਤੋਂ ਲੈ ਕੇ ਤੇ ਖਾਲਸਾ ਨਗਰ ਤੱਕ, ਉੱਧਰੋਂ ਭਾਈ ਮਨ ਚੌਂਕ ਤੋਂ ਲੈ ਕੇ ਪੁਰਾਣਾ ਟਾਂਗਾ ਸਟੈਂਡ ਸੁਲਤਾਨ ਪਿੰਡ ਤੱਕ ਜਿਹੜੀ ਸੜਕ ਸੀ, ਜਿਹੜੀ ਕਿ 20-25 ਸਾਲ ਤੋਂ ਬਣੀ ਨਹੀਂ ਸੀ ਤੇ ਅਧੂਰੀ ਪਈ ਸੀ, ਉਹ ਸੜਕ ਆਉਂਦਿਆਂ ਹੀ ਇਹਨਾਂ ਨੇ ਪਹਿਲੇ 6 ਮਹੀਨਿਆਂ ਵਿੱਚ ਹੀ ਬਣਵਾ ਦਿੱਤੀ ਆ। ਸਾਡੇ ਸਰਕਾਰ ਆਉਣ ਤੋਂ ਪਹਿਲਾਂ ਇੱਥੇ ਕਾਂਗਰਸ ਦੀ ਸਰਕਾਰ ਸੀ ਔਰ ਕਾਂਗਰਸ ਦਾ ਜਿਹੜਾ ਕੌਂਸਲਰ ਸੀ, ਉਸ ਕੌਂਸਲਰ ਨੇ 38 ਨੰਬਰ ਵਾਰਡ ਵੱਲ ਉੱਕਾ ਹੀ ਧਿਆਨ ਨਹੀਂ ਦਿੱਤਾ। ਔਰ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਕੌਂਸਲਰ ਰਿਹਾ ਵਾ ਦੋ ਵਾਰੀ, ਉਹਨੇ ਵੀ ਆਪਣਾ ਕੋਟ ਮੇਰ ਸਿੰਘ ਗਲੀ ਨੰਬਰ 1, 2, 3 ਤੱਕ ਹੀ ਉਹ ਵੀ ਸੀਮਤ ਰਿਹਾ। ਤੇ ਸਾਡੀ ਸਰਕਾਰ ਨੇ ਆਉਂਦਿਆਂ ਹੀ 80-90% ਗਲੀਆਂ ਦਾ ਕੰਮ ਬਣਨ ਵਾਲਾ ਸੀ, ਜਿਹੜਾ ਲਗਭਗ 60% ਕੁ ਪਰਸੈਂਟ ਦੇ ਲਾਗੇ ਛਾਗੇ ਬਣ ਗਿਆ ਤੇ ਜਿਹੜੇ ਬਾਕੀ ਰਹਿੰਦੀ ਕਸਰ ਆ, ਅਸੀਂ ਆਉਣ ਵਾਲੇ 3-4 ਮਹੀਨਿਆਂ ਦੇ ਵਿੱਚ ਕੱਢ ਦਾਂਗੇ। ਤੇ ਇਸ ਤੋਂ ਬਾਅਦ ਪਾਣੀ ਦੀ ਗੱਲ ਆ, ਪਾਣੀ ਦੇ ਸਾਡੇ ਤਿੰਨ ਕੁ ਟਿਊਬਵੈੱਲ ਲੱਗ ਗਏ ਆ, ਇੱਕ ਅੱਧੇ ਦੀ ਹੋਰ ਲੋੜ ਆ, ਉਹ ਵੀ ਇਹਨਾਂ 2-3 ਮਹੀਨਿਆਂ 'ਚ ਅਸੀਂ ਪੂਰੀ ਕਰ ਦਾਂਗੇ। ਉਸ ਤੋਂ ਬਾਅਦ ਸਾਡੇ ਦੱਖਣੀ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਨੇ ਇੱਕ ਵਿਸ਼ੇਸ਼ ਉਪਰਾਲਾ ਕੀਤਾ, ਜਿਹੜਾ ਕਿ ਵੱਲਾ ਟਰੀਟਮੈਂਟ ਪਲਾਂਟ ਲਵਾ ਕੇ ਨਹਿਰ ਦਾ ਸਾਫ਼ ਪਾਣੀ ਸਾਡੇ ਹਲਕੇ ਨੂੰ ਦੇਣ ਦਾ ਯਤਨ ਕੀਤਾ। ਉਹਦੇ ਵਿੱਚ ਸਾਰੀ ਪਾਈਪਲਾਈਨ ਫਿੱਟ ਹੋ ਚੁੱਕੀ ਆ ਔਰ ਛੇਤੀ ਹੀ ਉਹ ਸਾਫ਼ ਪਾਣੀ ਜਿਹੜਾ ਉਹ ਵੀ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਸਾਡੀ ਵਾਰਡ ਨੂੰ ਮਿਲਣ ਲੱਗ ਪਏਗਾ। ਉਸ ਤੋਂ ਅੱਗੇ ਸਟਰੀਟ ਲਾਈਟ ਦੀ ਗੱਲ ਆ, ਸਟਰੀਟ ਲਾਈਟ ਵੀ ਲਗਭਗ 80-85% ਜਿਹੜੀ ਆ ਉਹ ਬੰਦ ਸੀ ਔਰ ਮਹਿਕਮੇ ਕੋਲ ਕੋਈ ਵਿਸ਼ੇਸ਼ ਪ੍ਰਬੰਧ ਨਹੀਂ ਸੀ, ਜਿਹੜਾ ਕਿ ਹੁਣ ਹੋ ਚੁੱਕਾ। ਤਾਰਾਂ ਵੀ ਆ ਚੁੱਕੀਆਂ, ਬਲਬ ਵੀ ਆ ਚੁੱਕੇ ਆ, ਖੰਭੇ ਵੀ ਆ ਚੁੱਕੇ ਆ ਤੇ ਸਾਰਾ ਕੰਮ ਉਹ ਵੀ ਨਵੇਂ ਸਿਰੇ ਤੋਂ ਸ਼ੁਰੂ ਕਰ ਦਿੱਤਾ।
ਪੁਲ ਦੀਆਂ ਲਾਈਟਾਂ ਲਗਭਗ ਸਾਰੀਆਂ ਜਗ ਗਈਆਂ, ਜਿਹੜੇ ਦੋ ਚਾਰ ਛੇ ਰਹਿੰਦੀਆਂ ਉਹ ਵੀ ਆਉਣ ਵਾਲੇ ਦਿਨਾਂ 'ਚ ਜਗ ਜਾਣਗੀਆਂ। ਔਰ ਮੇਨ ਬਾਜ਼ਾਰਾਂ ਦੇ ਵਿੱਚ ਤੇ ਮੇਨ ਰੋਡ ਤੇ, ਭਾਈ ਮੰਝ ਰੋਡ ਤੇ ਸਟਰੀਟ ਲਾਈਟ ਦਾ ਕੰਮ ਜਿਹੜਾ ਉਹ ਜ਼ੋਰ ਸ਼ੋਰ ਨਾਲ ਚੱਲ ਰਿਹਾ, ਉਹ ਵੀ ਹਫ਼ਤੇ 15 ਦਿਨਾਂ ਤੱਕ ਜਿਹੜਾ ਕੰਪਲੀਟ ਹੋ ਜਾਏਗਾ। ਉਸ ਤੋਂ ਬਾਅਦ ਸੀਵਰ ਦਾ ਕੰਮ ਆ, ਸੀਵਰ ਦਾ ਲਗਭਗ 90, 99%, 90-95% ਜਿਹੜਾ ਕੰਮ ਉਹ ਸਾਡਾ ਮੁਕੰਮਲ ਹੋ ਚੁੱਕਾ। ਸਿਰਫ ਥੋੜ੍ਹਾ ਜਿਹਾ ਦੋ ਕੁ ਮੁਹੱਲੇ ਆ ਜਿਨ੍ਹਾਂ ਦੇ ਵਿੱਚ ਇਹ ਕੰਮ ਦੀ ਅੜਚਣ ਆ ਮਾੜੀ ਜਿਹੀ, ਉਹ ਵੀ ਕੋਸ਼ਿਸ਼ ਆ ਵੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਪੂਰਾ ਹੋ ਜਾਵੇ। ਹੁਣ ਥੋੜ੍ਹਾ ਜਿਹਾ ਕੰਮ ਜਿਹੜਾ ਉਹ ਮੁਹੱਲਿਆਂ ਦਾ ਦੋ ਕੁ ਦਾ ਰਹਿੰਦਾ, ਜਿਵੇਂ ਦਵਿੰਦਰ ਨਗਰ, ਕੋਟ ਵਧਾਵਾ ਸਿੰਘ ਤੇ ਕੁਛ ਇਲਾਕਾ ਨਿਊ ਕੋਟ ਮੇਸੇ ਦਾ, ਜਿਨ੍ਹਾਂ ਦੀਆਂ ਗਲੀਆਂ ਬਣਨ ਵਾਲੀਆਂ, ਉੱਧਰ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਔਰ ਉਹ ਵੀ ਕੰਮ ਸਾਡਾ ਚਾਲੂ ਆ। ਕੋਟ ਵਧਾਵਾ ਸਿੰਘ ਵਿਖੇ ਗਲੀਆਂ ਨਾਲੀਆਂ ਦਾ ਕੰਮ ਚੱਲਣ ਡਿਆ। ਫਿਰ ਪਾਰਕ ਵੀ ਸਾਡੇ ਲਗਭਗ ਛੇ ਕੁ ਪਾਰਕ ਮੇਰੇ ਹਿਸਾਬ ਨਾਲ ਆਉਂਦੇ ਆ 38 ਨੰਬਰ ਵਾਰਡ ਦੇ ਵਿੱਚ, ਜਿਨ੍ਹਾਂ ਦੀਆਂ ਕਮੇਟੀਆਂ ਬਣਾ ਕੇ ਤੇ ਉਹਨਾਂ ਦੀ ਸਾਫ਼ ਸਫਾਈ ਦਾ ਕੰਮ ਜਿਹੜਾ ਉਹ ਵੀ ਸ਼ੁਰੂ ਕੀਤਾ ਜਾ ਚੁੱਕਾ। ਉਸ ਤੋਂ ਬਾਅਦ ਸਾਡੇ ਮੁਹੱਲਾ ਕਲੀਨਿਕ ਆ, 38 ਨੰਬਰ ਵਾਰਡ ਦੇ ਵਿੱਚ ਮੁਹੱਲਾ ਕਲੀਨਿਕ ਵੀ ਚਾਲੂ ਹੋ ਗਿਆ ਔਰ ਉੱਥੇ ਜਿਹੜਾ ਇਲਾਜ ਆ ਲਗਭਗ 3-4 ਮਹੀਨੇ ਤੋਂ ਹੋ ਰਿਹਾ ਔਰ ਇਲਾਕੇ ਦੀ ਜਨਤਾ ਬਹੁਤ ਸੁਖੀ। ਉਸ ਤੋਂ ਬਾਅਦ ਇਹਨਾਂ ਨੇ ਗ੍ਰਾਂਟਾਂ ਜਿਹੜੀਆਂ ਸਾਡੇ ਇਲਾਕੇ ਨੂੰ ਐਂ ਖੁੱਲ੍ਹੇ ਦਿਲ ਨਾਲ ਦਿੱਤੀਆਂ, ਬਣੀ ਸਿੰਘ ਸਭਾ ਗੁਰਦੁਆਰਾ ਤੇ ਧਰਮਸ਼ਾਲਾ ਖਾਲਸਾ ਨਗਰ ਦੀ ਜਿਹੜੀ ਆ, ਉਹਨੂੰ 10 ਲੱਖ ਦੀ ਗ੍ਰਾਂਟ ਦਿੱਤੀ ਆ ਔਰ ਉਹਦਾ ਕੰਮ ਚੱਲ ਰਿਹਾ, ਛੇਤੀ ਉਹ ਕੰਪਲੀਟ ਹੋਣ ਵਾਲਾ ਹੈ। ਇਸ ਤੋਂ ਇਲਾਵਾ ਅਸੀਂ ਆਧਾਰ ਕਾਰਡ ਦੇ ਕੈਂਪ ਲਾਏ ਆ, ਲਗਭਗ ਮੈਂ 15 ਕੈਂਪ ਆਪਣੀ 38 ਨੰਬਰ ਵਾਰਡ ਦੇ ਵਿੱਚ ਲਾ ਚੁੱਕਾ, ਜਿਹਦੇ ਤੋਂ 3500 ਪਲੱਸ ਆਧਾਰ ਕਾਰਡ ਬਣ ਕੇ ਤਿਆਰ ਹੋ ਕੇ ਲੋਕਾਂ ਤੱਕ ਪਹੁੰਚ ਗਏ ਆ। ਆਯੁਸ਼ਮਾਨ ਕਾਰਡ ਕੈਂਪ ਲਾਏ ਆ, 700-750 ਉਹ ਵੀ ਬਣ ਗਿਆ। ਲੇਬਰ ਕਾਰਡ ਉਹ ਵੀ ਲਗਭਗ 150, 175 ਬਣ ਗਿਆ। ਫਿਰ ਆਪਣਾ ਬਾਲਿਆਂ ਦੀਆਂ ਛੱਤਾਂ ਦੇ 15-16 ਕੇਸ ਸੀ, ਉਹ ਵੀ ਲਗਭਗ ਫਾਈਨਲ ਹੋ ਗਏ ਆ। ਤੇ ਇਸ ਤੋਂ ਬਾਅਦ ਬੇਸਹਾਰਾ ਬੱਚਿਆਂ ਦੀਆਂ ਪੈਨਸ਼ਨਾਂ, ਵਿਧਵਾ ਦੀਆਂ ਪੈਨਸ਼ਨਾਂ, ਅੰਗਹੀਣ ਪੈਨਸ਼ਨਾਂ, ਇਹ ਵੀ ਲਗਭਗ ਕੰਪਲੀਟ ਹੋ ਚੁੱਕਾ। ਇੱਕ ਦੋ ਕੇਸ ਜਿਹੜੇ ਰਹਿ ਗਏ ਆ, ਉਹ ਛੇਤੀ ਉਹ ਵੀ ਮਸਲਾ ਹੱਲ ਹੋ ਜਾਏਗਾ। ਔਰ ਵੋਟਾਂ ਦਾ ਕੰਮ ਆ, ਵੋਟਾਂ ਦਾ ਕੰਮ ਵੀ ਲਗਭਗ 60% ਨਿਬੜ ਗਿਆ ਤੇ ਬਾਕੀ ਅਸੀਂ ਕੈਂਪ ਲਾ ਕੇ ਰਹਿੰਦੀਆਂ ਵੀ ਜਿਹੜੀਆਂ ਉਹ ਬਣਾ ਲਵਾਂਗੇ। ਜਿਹੜਾ 2024 ਹੈ, ਜਿਹੜੀਆਂ ਕਮੀਆਂ ਪੇਸ਼ੀਆਂ ਉਹ ਇਸ ਸਾਲ ਦੇ ਵਿੱਚ ਆਪਣਾ 31 ਦਸੰਬਰ ਤੱਕ ਜਿਹੜੀਆਂ ਕੱਢਤੀਆਂ ਜਾਣਗੀਆਂ, ਜਦੋਂ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਉਹ 5 ਸਾਲ ਚੁੱਪ ਕਰਕੇ ਬੈਠੀਆਂ ਰਹਿੰਦੀਆਂ ਸੀ, 4.5 ਸਾਲ, ਤੇ ਫਿਰ ਕੰਮ ਸ਼ੁਰੂ ਕਰਦੀਆਂ ਸੀ, ਫਿਰ ਕਹਿੰਦੀਆਂ ਸੀ ਜੀ ਹੁਣ ਚੋਣ ਜਾਬਤਾ ਲੱਗ ਗਿਆ। ਤੇ ਸਾਡੀ ਪਹਿਲੀ ਸਰਕਾਰ ਆ ਜਿਹਨੇ ਆਉਂਦਿਆਂ ਹੀ 15-20 ਦਿਨਾਂ ਬਾਅਦ ਹੀ ਆਪਣੇ ਜਿਹੜੇ ਕੰਮ ਆ ਉਹ ਸ਼ੁਰੂ ਕਰ ਦਿੱਤੇ ਸੀ। ਇਸ ਤੋਂ ਇਲਾਵਾ ਨਸ਼ੇ ਦਾ ਕੰਮ, ਨਸ਼ੇ ਦੇ ਕੰਮ ਨੂੰ ਬਹੁਤ ਠੱਲ੍ਹ ਪਈ ਹੈ। ਪਹਿਲਾਂ ਇਸੇ ਸਾਡੇ ਰੇਲਵੇ ਲਾਈਨ 'ਤੇ ਮੇਲਾ ਲੱਗਾ ਰਹਿੰਦਾ ਹੁੰਦਾ ਸੀ, ਹੁਣ ਕੋਈ ਟਾਵਾਂ ਟਾਵਾਂ ਕੇਸ ਆ ਔਰ ਇਲਾਕੇ ਦੇ ਵਿੱਚ ਪੁਲਿਸ ਵੱਲੋਂ ਬੜੀ ਜ਼ੋਰਦਾਰ ਮੁਹਿੰਮ ਚਲਾਈ ਗਈ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ। ਤੇ ਆਸ ਕਰਦਾ ਵੀ ਅਗਲੇ ਸਾਲ ਦੇ ਅੰਤ ਤੱਕ ਇਹ ਨਸ਼ੇ ਦੇ ਜਿਹੜੀ ਬਲਾ ਆ, ਇਹ ਵੀ ਖਤਮ ਹੋ ਜਾਏਗੀ। ਬਾਕੀ ਠੀਕ ਹੈ, ਜਿਹੜੇ ਲੋਕਾਂ ਦੇ ਕੰਮ ਆ, 24 ਘੰਟੇ ਮੇਰੇ ਬੂਹੇ ਖੁੱਲ੍ਹੇ ਆ, ਜਦੋਂ ਮਰਜ਼ੀ ਆਉਣ ਤੇ ਕੋਈ ਕਿਸੇ ਨੂੰ ਇਨਕਾਰ ਨਹੀਂ ਗਾ। ਜਿੱਥੋਂ ਤੱਕ ਮੇਰੀ ਕੋਸ਼ਿਸ਼ ਹੋਊਗੀ, ਮੈਂ ਉਹਨਾਂ ਦੇ ਜਿਹੜੇ ਕੰਮ ਨਿੱਕੇ ਮੋਟੇ ਉਹ ਜ਼ਰੂਰ ਕਰੂੰਗਾ।
ਤੇ ਨਵੇਂ ਸਾਲ ਦੇ ਮੌਕੇ ਤੇ ਤੁਸੀਂ ਆਪਣੀ ਵਾਰਡ ਦੇ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਨਵਾਂ ਸਾਲ, ਪਿਛਲਾ ਸਾਲ ਜਿਹੜਾ ਉਹ ਤੇ ਬਹੁਤ ਵਧੀਆ ਲੰਘਿਆ ਨਾ, ਤੇ ਆਸ ਕਰਦੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਵੀ ਜਿਹੜਾ 2024 ਆ, ਉਹ ਉਹਦੇ ਨਾਲੋਂ ਵੀ ਵਧੀਆ ਲੰਘੇ ਤੇ ਮੇਰੀ ਜਿਹੜੀ ਵਾਰਡ ਦੇ ਲੋਕ ਆ, ਉਹਨਾਂ ਨੂੰ ਕੋਈ ਕਮੀ ਪੇਸ਼ੀ ਜਿਹੜੀ ਆ ਉਹ ਨਾ ਆਵੇ। ਸੀਵਰੇਜ ਦੀ ਕਮੀ ਪੇਸ਼ੀ ਪਿੱਛੇ ਆਈ ਸੀ ਤੇ ਉਹ ਅਸੀਂ ਵੱਡੀਆਂ ਮਸ਼ੀਨਾਂ ਲਾ ਕੇ ਤੇ ਦੋ ਵਾਰਾਂ ਇਸ ਸਾਲ ਦੇ ਵਿੱਚ ਵੱਡੀ ਸਫਾਈ ਕਰ ਚੁੱਕੇ ਹਾਂ ਤੇ ਆਹ ਲੇਟੈਸਟ ਹੁਣੇ ਹੀ 8 ਕੁ ਦਿਨ ਪਹਿਲਾਂ ਹੀ ਕੀਤੀ ਹੈ ਤੇ ਹੁਣ ਆਸ ਆ ਵੀ 5-6 ਮਹੀਨੇ ਸੌਖੇ ਲੰਘ ਜਾਣਗੇ। ਤੇ ਲੋਕਾਂ ਨੂੰ ਬੇਨਤੀ ਮੈਂ ਕਰਦਾ, ਅੱਗੇ ਵੀ ਕੀਤੀ ਸੀ, ਵੀ ਸੀਵਰੇਜ ਦੇ ਵਿੱਚ ਕੋਈ ਕੂੜਾ ਕਬਾੜ ਵੱਧ ਘੱਟ ਨਾ ਪਾਉਣ, ਸਿਰਫ ਤੇ ਸਿਰਫ ਪਾਣੀ ਹੀ ਪਵੇ, ਜਿਹਦੇ ਨਾਲ ਕਿ ਜਿਹੜਾ ਸੀਵਰੇਜ ਆ ਉਹ ਲਗਾਤਾਰ ਚੱਲਦਾ ਰਹੇ। ਇਸੇ ਆਸ ਨਾਲ ਮੈਂ ਲੋਕਾਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਤੇ ਆਸ ਕਰਦਾ ਵੀ ਸਰਕਾਰ ਵੱਲੋਂ ਚੱਲ ਰਹੀਆਂ ਜਿਹੜੀਆਂ ਸਕੀਮਾਂ ਤੇ ਹੋਰ ਆ ਰਹੀਆਂ ਸਕੀਮਾਂ, ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦਾ ਮੈਂ ਯਤਨ ਕਰੂੰਗਾ। ਮੈਂ ਨਵੇਂ ਵਰ੍ਹੇ ਦੇ ਸ਼ੁਭ ਅਵਸਰ 'ਤੇ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਸੇ ਹੀ ਆਸ ਨਾਲ ਮੈਂ ਕਾਮਨਾ ਕਰਦਾ ਵੀ ਇਹ ਆਉਣ ਵਾਲਾ ਵਰ੍ਹਾ ਜਿਹੜਾ ਖੁਸ਼ੀਆਂ ਖੇੜਿਆਂ ਭਰਿਆ ਹੋਵੇ ਤੇ ਕਿਸੇ ਨੂੰ ਵੀ ਰੱਬ ਤੱਤੀ ਵਾ ਨਾ ਲਾਵੇ। ਤੇ ਬਸ ਇਹਨਾਂ ਹੀ ਸ਼ਬਦਾਂ ਨਾਲ ਮੈਂ ਆਪਣੇ 38 ਨੰਬਰ ਦੇ ਵਾਸੀਆਂ ਨੂੰ, ਹਲਕਾ ਦੱਖਣੀ ਦੇ ਵਾਸੀਆਂ ਨੂੰ ਤੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ 2024 ਦੀ ਲੱਖ ਲੱਖ ਵਧਾਈ ਦਿੰਦਾ। ਧੰਨਵਾਦ ਜੀ।